ਮਾਇਆ ਮਾਇਆ ਹਮੇਸ਼ਾ ਹੀ ਇਨਸਾਨ ਨੂੰ ਕੁਰਾਹੇ ਪਾਉਂਦੀ ਰਹੀ ਹੈ ਤੇ ਮਾਇਆ ਨੂੰ ਛੁਪਾਉਣ ਦੇ ਤੇ ਕਮਾਉਣ ਦੇ ਵੱਡੇ ਵੱਡੇ ਨਾਜਾਇਜ਼ ਤੇ ਜਾਇਜ਼ ਤਰੀਕੇ ਹਮੇਸ਼ਾ ਇਨਸਾਨ ਲੱਭਦਾ ਰਿਹਾ। ਜੇ ਆਪਾਂ ਨਵੀਂ ਦੁਨੀਆ ਦੀ ਗੱਲ ਕਰੀਏ ਤਾਂ ਇੱਥੇ ਇਹ ਕੰਮ ਬੈਂਕਾਂ 'ਚ ਹੁੰਦਾ ਤਾਂ ਉਹਦੇ ਨਵੇਂ ਨਵੇਂ ਤਰੀਕੇ ਵਰਤੇ ਜਾਂਦੇ। ਜੇ ਆਪਾਂ ਗੱਲ ਕਰੀਏ ਦੁਨੀਆ 'ਚ ਸਵਿਟਜ਼ਰਲੈਂਡ ਦੇ ਬੈਂਕ ਦੀ ਚਰਚਾ ਰਹਿੰਦੀ ਹੈ ਕਿ ਉੱਥੇ ਇੱਕ ਬੇਨਾਮੇ ਖਾਤੇ ਹੁੰਦੇ ਨੇ ਜਿਹਦਾ ਕੋਈ ਡਾਟਾ ਨਹੀਂ ਮੰਗ ਸਕਦਾ। ਤੇ ਇੱਕ ਮਾਮਲਾ ਹੋਰ ਸਾਹਮਣੇ ਆਇਆ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ, ਉਹ ਸੀਗਾ ਪਨਾਮਾ ਪਨਾਮਾ ਪੇਪਰਸ ਲੀਕ। ਉਹਦੇ ਵਿੱਚ ਕੀ ਮਾਮਲਾ ਸੀ ਕਿ ਜਿਹੜੇ ਵੱਡੇ ਵੱਡੇ ਦੇਸ਼ਾਂ ਦੇ ਵੱਡੇ ਵੱਡੇ ਆਗੂ, ਵੱਡੇ ਵੱਡੇ ਰਸੂਖਦਾਰ, ਵੱਡੇ ਵੱਡੇ ਬਿਜ਼ਨਸਮੈਨ, ਵੱਡੇ ਵੱਡੇ ਸੈਲੀਬ੍ਰਿਟੀ ਜੋ ਪੈਸਾ ਕਮਾਉਂਦੇ ਨੇ, ਉਹਦਾ ਟੈਕਸ ਚੋਰੀ ਕਰਦੇ ਨੇ। ਟੈਕਸ ਚੋਰੀ ਕਿਵੇਂ ਕਰਨਾ, ਇਹ ਪੈਸਾ ਕਿਵੇਂ ਬਚਾਉਣਾ, ਸਰਕਾਰ ਦੀ ਨਜ਼ਰ ਤੋਂ ਬਚਾ ਕੇ ਇਹਨੂੰ ਦੂਸਰੀ ਜਗ੍ਹਾ ਕਿਵੇਂ ਰੱਖਣਾ, ਇਹ ਜਿਹੀਆਂ ਹਿਮਾਕਤਾਂ ਕਰਦੇ ਨੇ ਤੇ ਦੇਸ਼ ਨਾਲ ਧੋਖਾ ਕਰਦੇ ਨੇ। ਉਹਨਾਂ ਦੇ ਕਾਲੇ ਚਿੱਠੇ, ਉਹਨਾਂ ਦੇ ਕੱਚੇ ਚਿੱਠੇ ਜਦੋਂ ਸਾਹਮਣੇ ਆਏ ਤਾਂ ਸਾਰੀ ਦੁਨੀਆ ਹੈਰਾਨ ਹੋ ਗਈ, ਜਿਸ ਨੂੰ ਪਨਾਮਾ ਪੇਪਰਸ ਲੀਕਸ ਦੇ ਨਾਲ ਜਾਣਿਆ ਜਾਂਦਾ। ਆਓ ਉਸ ਦੀ ਚਰਚਾ ਕਰਦੇ ਹਾਂ। ਪਨਾਮਾ ਪੇਪਰ ਲੀਕ ਦਾ ਮਾਮਲਾ ਪਹਿਲੀ ਵਾਰੀ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਜਰਮਨ ਦੇ ਪੇਪਰ ਦੇ ਵਿੱਚ ਸਾਹਮਣੇ ਆਇਆ। ਉਹ 'ਚ ਬੜੇ ਥੋੜੇ ਥੋੜੇ ਡਾਟੇ ਸਨ। ਇਹ ਮਾਮਲੇ ਤੇ ਆਪਾਂ ਗੱਲ ਤਫਸੀਲ ਨਾਲ ਬਾਅਦ 'ਚ ਕਰਦੇ ਹਾਂ। ਪਹਿਲਾਂ ਇਹ ਮਾਮਲਾ ਕਿਵੇਂ ਸੀ, ਇਹ ਇਹ ਕਰਦੀ ਕੀ ਸੀ, ਇਹ ਕੰਪਨੀ ਕੌਣ ਸੀ, ਕਿਹੜੀ ਚਲਾਉਂਦੀ ਸੀ, ਕਿਵੇਂ ਸੀ। ਇੱਕ ਪਨਾਮਾ ਜਿਹੜਾ ਦੇਸ਼ ਹੈ, ਇੱਕ ਚਾਲੀ ਪੰਜਾਹ ਲੱਖ ਦੀ ਆਬਾਦੀ ਵਾਲਾ ਦੇਸ਼ ਹੈ। ਇੱਥੋਂ ਦੀ ਕਰੰਸੀ ਚਾਹੇ ਇਹਨਾਂ ਦੀ ਆਪਦੀ ਹੈ, ਪਰ ਇਹ ਡਾਲਰ ਨੂੰ ਇਸਤੇਮਾਲ ਕਰਦੇ ਨੇ। ਇੱਥੋਂ ਦੇ ਕੁਝ ਰਸੂਖਦਾਰ ਟੇਢੇ ਦਿਮਾਗ ਦੇ ਬੰਦਿਆਂ ਨੇ ਕੰਪਨੀ ਬਣਾਈ ਸੀਗੀ ਉੱਨੀ ਸੌ ਸਤੱਤਰ ਦੇ ਵਿੱਚ, ਮੋਜ਼ੈਕ ਫਜ਼ੈਂਕਾ ਨਾਮ ਦੀ ਕੰਪਨੀ, ਜਿਸ ਦਾ ਨੈਟਵਰਕ ਜਦੋਂ ਇਹ ਮਾਮਲਾ ਸਾਹਮਣੇ ਆਇਆ ਸੀਗਾ ਉਦੋਂ ਚਾਲੀ ਦੇਸ਼ਾਂ ਦੇ ਵਿੱਚ ਸੀ ਤੇ ਯਾਨੀ ਕਿ ਤੁਸੀਂ ਸਮਝ ਲਓ ਪੱਚੀ ਤੋਂ ਤੀਹ ਕੰਪਨੀਆਂ ਕੰਮ ਕਰਦੀਆਂ ਸੀ ਤੇ ਛੇ ਸੌ ਤੋਂ ਜ਼ਿਆਦਾ ਇਹਨਾਂ ਦਾ ਸਟਾਫ ਸੀ। ਇਹਨਾਂ ਦਾ ਕੰਮ ਕੀ ਸੀ? ਇਹਨਾਂ ਦਾ ਕੰਮ ਕੀ ਸੀ? ਜਿਹੜੀ ਵੀ ਰਸੂਖਦਾਰ, ਸੈਲੀਬ੍ਰਿਟੀ, ਵੱਡੇ ਆਗੂ ਜਾਂ ਕੋਈ ਵੀ ਐਸਾ ਵਿਅਕਤੀ ਜਿਹੜਾ ਆਪਦੀ ਦੌਲਤ ਨੂੰ ਸਰਕਾਰ ਤੋਂ ਟੈਕਸ ਚੋਰੀ ਕਰਨਾ ਚਾਹੁੰਦਾ ਹੈ, ਆਪਦਾ ਪੈਸਾ ਜਿਹੜਾ ਕਾਲਾ ਧਨ ਉਹਨੂੰ ਸੈੱਟ ਕਰਨਾ ਚਾਹੁੰਦਾ ਹੈ, ਇਹ ਉਹਦੇ ਲਈ ਕੰਮ ਕਰਦੇ ਸਨ। ਟੈਕਸ ਕਿਵੇਂ ਬਚਾਉਣਾ ਹੈ, ਆਪਦਾ ਪੈਸੇ ਨੂੰ ਕਾਲੇ ਨੂੰ ਬਲੈਕ ਮਨੀ ਨੂੰ ਵਾਈਟ ਮਨੀ ਕਿਵੇਂ ਕਰਨਾ। ਇਹ ਤੁਸੀਂ ਸਮਝੋ ਕਿ ਕੰਪਨੀ ਇਸ ਤਰ੍ਹਾਂ ਦਾ ਕੰਮ ਕਰਦੀ। ਜਦੋਂ ਇਹ ਸਾਹਮਣੇ ਆਇਆ, ਢਾਈ ਲੱਖ ਤੋਂ ਜ਼ਿਆਦਾ ਇਹੋ ਜਿਹੀਆਂ ਕੰਪਨੀਆਂ ਇਹਨਾਂ ਨੇ ਬੋਕਸ ਬਣਾਈਆਂ ਸੀ, ਜਿਨ੍ਹਾਂ ਦਾ ਸਟਾਫ ਦੱਸਿਆ ਜਾਂਦਾ ਸੀ, ਉਹਨਾਂ ਦਾ ਖਰਚ ਦੱਸਿਆ ਜਾਂਦਾ ਸੀ। ਉਹ ਫਿਰ ਜਿੰਨਾ ਪੈਸਾ ਉੱਥੇ ਘੁੰਮਦਾ ਸੀ, ਉਹ ਕਿਤੇ ਨਾ ਕਿਤੇ ਜਿਹੜਾ ਬੰਦਾ ਵੀ ਇਹ ਕੰਮ ਕਰਾਉਂਦਾ ਸੀ ਇਸ ਕੰਪਨੀ ਦਾ, ਉਹਦਾ ਉਹਨਾਂ ਬਲੈਕ ਮਨੀ ਵਾਈਟ ਚ ਆ ਜਾਂਦਾ ਸੀ ਤੇ ਟੈਕਸ ਜਿਹੜਾ ਚੋਰੀ ਕਰਨਾ ਸੀ, ਉਹ ਚੋਰੀ ਵੀ ਹੋ ਜਾਂਦਾ ਸੀ। ਇਹ ਕੰਪਨੀ ਕੰਮ ਕਰ ਰਹੀ ਸੀ। ਹੋਇਆ ਕੀ ਕਿ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਦੀ ਗੱਲ ਹੈ ਕਿ ਕਿਸੇ ਇੱਕ ਵਿਅਕਤੀ ਨੂੰ ਜਾਂ ਤਾਂ ਕੰਪਨੀ ਨਾਲ ਪ੍ਰੋਬਲਮ ਹੋ ਗਈ ਜਾਂ ਜਿਹੜੇ ਲੋਕ ਇਸ ਕੰਪਨੀ ਨਾਲ ਜੁੜੇ ਹੋਏ ਸੀ, ਉਹਨਾਂ ਚੋਂ ਕਿਸੇ ਨੇ ਆਪਦੇ ਐਸੇ ਬੰਦੇ ਕੋਲੇ ਗੱਲ ਕਰ ਦਿੱਤੀ ਇਸ ਕੰਪਨੀ ਬਾਰੇ, ਪੈਸੇ ਬਚਾਉਣ ਬਾਰੇ। ਉਹ ਗੱਲ ਬਾਹਰ ਆਈ। ਇਹ ਫਿਰ ਡਾਟਾ ਬਾਹਰ ਆਉਂਦਾ। ਜਦੋਂ ਇਹ ਡਾਟਾ ਬਾਹਰ ਆਉਂਦਾ ਤਾਂ ਇੱਕ ਜਰਮਨ ਦੇ ਪੇਪਰ ਨੂੰ ਉੱਥੋਂ ਨੂੰ ਦਿੱਤਾ ਜਾਂਦਾ। ਉਹ ਡਾਟਾ ਇੰਨਾ ਵੱਡਾ ਹੁੰਦਾ, ਉਹ ਆਪਾਂ ਬਾਅਦ ਤਫਸੀਲ 'ਚ ਗੱਲ ਕਰਦੇ ਹਾਂ, ਕਿ ਉਹਨੂੰ ਉਹ ਜਰਮਨ ਦਾ ਪੇਪਰ ਇੰਨਾ ਛਾਪ ਨਹੀਂ ਸਕਦਾ ਜਾਂ ਉਹਦਾ ਇੱਕ ਮੀਡੀਆ ਹਾਊਸ ਦਾ ਕਿੰਨਾ ਕੁ ਸਟਾਫ ਹੁੰਦਾ ਹੈ। ਤੁਸੀਂ ਮੰਨੋ ਕਿ ਜਿਹੜੇ ਢਾਈ ਲੱਖ ਕੰਪਨੀਆਂ ਦੀ ਗੱਲ ਕਰਦੇ ਆ ਤੇ ਉਹਦਾ ਡਾਟਾ ਕਿੰਨਾ ਹੋਊਗਾ ਤੇ ਲੋਕ ਕਿੰਨੇ ਹੋਣਗੇ ਤੇ ਪੂਰੀ ਦੁਨੀਆ ਵਿੱਚ ਫੈਲਿਆ ਹੋਇਆ, ਤੇ ਉਹਦੇ ਵਿੱਚ ਉਹ ਅੱਗੇ ਵਿਚਾਰ ਕਰਦੇ ਆ, ਉਹ ਗਾਂਹ ਕੀ ਹੁੰਦਾ, ਉਹ ਦਿਲਚਸਪ ਕਹਾਣੀ ਅੱਗੇ ਸਾਂਝੀ ਕਰਦੇ। ਜਦੋਂ ਇਹ ਡਾਟਾ ਲੀਕ ਹੋ ਕੇ ਇੱਕ ਪੈਨ ਡਰਾਈਵ ਦੀ ਸ਼ਕਲ ਦੇ ਵਿੱਚ ਜਰਮਨ ਪੇਪਰ ਨੂੰ ਦਿੱਤਾ ਜਾਂਦਾ ਹੈ, ਇਹ ਦੋ ਪੁਆਇੰਟ ਛੇ ਟੈਰਾਬਾਈਟ ਦੀ ਇਹ ਸਟਰੈਂਥ ਚ ਹੁੰਦਾ ਹੈ ਤੇ ਇੱਕ ਕਰੋੜ ਦਸ ਲੱਖ ਦੇ ਕਰੀਬ ਵਿੱਚ ਦਸਤਾਵੇਜ਼ ਹੁੰਦੇ ਨੇ। ਇੰਨੇ ਦਸਤਾਵੇਜ਼ਾਂ ਦੀ ਘੋਖ ਕਰਨੀ ਬੜੀ ਮੁਸ਼ਕਲ ਸੀ ਤੇ ਉਹਦੇ ਲਈ ਇੱਕ ਨਵੀਂ ਸਕੀਮ ਬੰਨੀ ਬਣਾਈ ਜਾਂਦੀ ਹੈ। ਅਮਰੀਕਾ ਦੀ ਇੱਕ ਐਨ ਜੀ ਓ ਸਾਹਮਣੇ ਆਉਂਦੀ ਨੇ, ਜਰਮਨ ਦਾ ਪੇਪਰ ਉਹਦੇ ਨਾਲ ਤਾਲਮੇਲ ਕਰਦਾ ਹੈ। ਐਨ ਜੀ ਓ ਫਿਰ ਇਹ 'ਤੇ ਕੰਮ ਕਰਨਾ ਚਾਹੁੰਦੀ ਹੈ ਤਾਂ ਐਨ ਜੀ ਓ ਦੇ ਲਈ ਵੀ ਇਹ ਡਾਟਾ ਬੜਾ ਵੱਡਾ ਸੀਗਾ ਤੇ ਫਿਰ ਇੱਕ ਤਰਤੀਬ ਬਣਾਈ ਜਾਂਦੀ ਹੈ, ਕਿਉਂਕਿ ਜਦੋਂ ਇਹ ਦੇਖਦੇ ਨੇ ਕੁਝ ਡਾਟਾ ਖੰਗਾਲ ਕੇ ਤਾਂ ਉਹਦੇ 'ਚ ਦੇਸ਼ਾਂ ਦੇ ਮੁਖੀਆਂ ਦੇ ਨਾਮ ਆਉਂਦੇ ਨੇ, ਅਲੱਗ-ਅਲੱਗ ਦੇਸ਼ਾਂ ਦੇ ਵੱਡੇ ਵੱਡੇ ਸੈਲੀਬ੍ਰਿਟੀਆਂ ਦੇ ਨਾਮ ਆਉਂਦੇ ਨੇ, ਐਸੀਆਂ ਸ਼ਖਸੀਅਤਾਂ ਦੇ ਨਾਮ ਆਉਂਦੇ ਆ ਜਿਨ੍ਹਾਂ ਤੇ ਉਂਗਲ ਚੱਕਣਾ ਹੀ ਬੜਾ ਸੋਚ ਕੇ ਹੋ ਸਕਦਾ ਸੀ, ਕਿਉਂਕਿ ਵੈਸੇ ਵੀ ਕਿਸੇ ਆਪਾਂ ਕਿਸੇ ਦੇ ਕਿਰਦਾਰ ਤੇ ਉਂਗਲ ਚੱਕੀਏ ਜਾਂ ਉਹਨੂੰ ਬਦਨਾਮ ਕਰ ਦਈਏ, ਇਹ ਇੱਕ ਗੱਲ ਢੁਕਦੀ ਨਹੀਂ। ਫਿਰ ਉਹਦੇ ਲਈ ਇੱਕ ਤਰਕੀਬ ਬਣਾਈ ਜਾਂਦੀ ਹੈ। ਉਹ ਤਰਕੀਬ ਕੀ ਸੀ, ਅੱਗੇ ਗੱਲ ਕਰਦੇ। International Consensus of Investigative Journalism ਨਾਮ ਦੀ ਇੱਕ ਯੂਨਿਟ ਬਣਾਈ ਜਾਂਦੀ ਹੈ, ਇੱਕ ਸਮੂਹ ਬਣਾਇਆ ਜਾਂਦਾ ਹੈ ਇਸ ਐਨ ਜੀ ਓ।
ਉਸ ਦੇ ਵਿੱਚ ਤਰਕੀਬ ਇਹ ਹੁੰਦੀ ਹੈ ਕਿ ਪਹਿਲਾਂ ਦੁਨੀਆ ਭਰ ਦੇ ਮੁੱਖ-ਮੁੱਖ ਮੀਡੀਆ ਅਦਾਰਿਆਂ ਨਾਲ ਸੰਪਰਕ ਕੀਤਾ ਜਾਵੇ, ਫਿਰ ਉਹ ਮੀਡੀਆ ਅਦਾਰੇ ਆਪਦੇ ਪੱਤਰਕਾਰਾਂ ਨੂੰ ਦੱਸਣਗੇ, ਉਹ ਨਾਮਜ਼ਦ ਕਰਨਗੇ ਆਪਦੇ ਪੱਤਰਕਾਰ, ਫਿਰ ਇਹਨਾਂ ਸਾਰੇ ਡਾਟੇ ਨੂੰ ਖੰਗਾਲਿਆ ਜਾਏਗਾ ਤੱਥਾਂ ਦੇ ਆਧਾਰ ਤੇ, ਫਿਰ ਇਸ ਨੂੰ ਕਿਸ਼ਤ ਬਾਈ ਕਿਸ਼ਤ ਮੀਡੀਆ ਹਾਊਸਾਂ ਦੇ ਮੁਤਾਬਕ ਇਹਨੂੰ ਛਾਪਿਆ ਜਾਵੇਗਾ। ਇਹ ਐਨਜੀਓ ਪੂਰੇ ਦੁਨੀਆ ਦੇ ਦੇਸ਼ਾਂ 'ਚ ਗੱਲ ਕਰਦੀ ਹੈ ਤੇ ਅਠਤਾਲੀ ਦੇਸ਼ਾਂ ਦੇ ਵਿੱਚ ਇੱਕ ਸੌ ਸੱਤ ਮੀਡੀਆ ਹਾਊਸ ਇਸ ਲਈ ਰਾਜੀ ਹੁੰਦੇ ਨੇ ਤੇ ਸਾਰੇ ਮੀਡੀਆ ਹਾਊਸ ਫਿਰ ਆਪਦੇ ਅੱਗੇ ਚਾਰ ਸੌ ਪੱਤਰਕਾਰਾਂ ਨੂੰ ਨਾਮਜ਼ਦ ਕਰਦੇ ਨੇ, ਜੋ ਇਹ ਪੂਰੇ ਡਾਟੇ ਤੇ ਕੰਮ ਕਰਨਗੇ, ਜੋ ਇਹਦੇ ਤੱਥਾਂ ਨੂੰ ਦੇਖਣਗੇ, ਖੰਗਾਲਣਗੇ। ਤੇ ਫਿਰ ਉਹਦੇ ਵਿੱਚ ਜੇ ਆਪਾਂ ਗੱਲ ਕਰੀਏ ਇੰਡੀਆ ਦੀ, ਇੰਡੀਆ ਵਿੱਚੋਂ ਮੀਡੀਆ ਹਾਊਸ ਇੰਡੀਅਨ ਐਕਸਪ੍ਰੈਸ ਨੂੰ ਸ਼ਾਮਲ ਕੀਤਾ ਗਿਆ ਤੇ ਉਸ ਦੇ ਇੱਕ ਪੱਤਰਕਾਰ ਨੂੰ ਵੀ ਇਸ ਵਿੱਚ ਸ਼ਾਮਲ ਕੀਤਾ ਗਿਆ ਸੀ। ਤੇ ਪੂਰੇ ਅੱਠ ਮਹੀਨੇ ਇਹ ਚਾਰ ਸੌ ਪੱਤਰਕਾਰਾਂ ਦੇ ਸਮੂਹ ਨੇ ਅਲੱਗ-ਅਲੱਗ ਤਰੀਕੇ ਨਾਲ ਅਲੱਗ-ਅਲੱਗ ਸ਼ਖਸੀਅਤਾਂ ਨੂੰ ਦੇਖਦੇ ਹੋਏ ਡਾਟਾ ਖੰਗਾਲਿਆ, ਤੱਥ ਖੰਗਾਲੇ ਤੇ ਉਹ ਰਿਪੋਰਟ ਬਣਾਈ। ਉਦੋਂ ਬਾਅਦ ਇੱਕ ਬਹੁਤ ਹੀ ਸਨਸਨੀਖੇਜ਼ ਖੁਲਾਸੇ ਸਾਹਮਣੇ ਆਏ, ਉਹਦਾ ਜ਼ਿਕਰ ਅੱਗੇ ਕਰਾਂਗੇ। ਇਹਨਾਂ ਡਾਟਿਆਂ ਵਿੱਚੋਂ ਆਪਾਂ ਸੰਖੇਪ 'ਚ ਗੱਲ ਕਰੀਏ ਤਾਂ ਪੂਰੀ ਦੁਨੀਆ ਦੇ ਬਾਰਾਂ ਦੇਸ਼ਾਂ ਦੇ ਮੁਖੀਆਂ ਦੇ ਨਾਮ ਆਏ, ਜਿਨ੍ਹਾਂ ਨੇ ਇੱਥੇ ਇੱਥੋਂ ਕੰਪਨੀਆਂ ਬਣਵਾਈਆਂ, ਆਪਦਾ ਪੈਸਾ ਬਲੈਕ ਮਨੀ ਇੱਥੇ ਦਿੱਤਾ। ਜਿਨ੍ਹਾਂ ਵਿੱਚ ਆਪਾਂ ਕੁਝ ਸੰਖੇਪ ਨਾਮ ਲਈਏ ਤਾਂ ਪਾਕਿਸਤਾਨ ਪਾਕਿਸਤਾਨ ਦੇ ਨਵਾਜ਼ ਸ਼ਰੀਫ ਤੱਕ ਦਾ ਨਾਮ ਆਇਆ, ਉਹ ਤੇ ਗਾਂਹ ਸੁਪਰੀਮ ਕੋਰਟ ਦਾ ਮਾਮਲਾ ਚੱਲਿਆ, ਉਹਨੂੰ ਆਪਦੀ ਕੁਰਸੀ ਤੋਂ ਅਸਤੀਫਾ ਦੇਣਾ ਪੈ ਗਿਆ। ਬੇਨਜ਼ੀਰ ਭੁੱਟੋ ਦਾ ਨਾਮ ਆਇਆ, ਪੁਤਿਨ ਦਾ ਨਾਮ ਆਇਆ, ਫਿਰ ਚੀਨ ਦੇ ਬਹੁਤ ਵੱਡੇ ਆਗੂਆਂ ਦਾ ਨਾਮ ਆਇਆ। ਇਸ ਤਰ੍ਹਾਂ ਇਹ ਜਦੋਂ ਨਾਮ ਸਾਹਮਣੇ ਆਏ ਤਾਂ ਪੂਰੀ ਦੁਨੀਆ ਵਿੱਚ ਖਲਬਲੀ ਮਚ ਗਈ ਤੇ ਇਸ ਨੂੰ ਸਾਰੇ ਦੇਸ਼ਾਂ ਦੇ ਜਿੱਥੇ ਵੀ ਲੋਕਤੰਤਰ ਸੀ ਉੱਥੇ ਈਡੀ, ਜਿਹੜੇ ਆਰਥਿਕ ਅਪਰਾਧ ਸ਼ਾਖਾ ਹੈ, ਜਿਹੜੀ ਪੈਸੇ ਦੇ ਹਵਾਲੇ ਦੇ ਮਾਮਲੇ ਨੂੰ ਦੇਖਦੀ ਹੈ, ਪੈਸੇ ਨੂੰ ਬਦਲਣ ਦੇ ਮਾਮਲੇ ਨੂੰ ਦੇਖਦੀ ਹੈ, ਪੈਸੇ ਦੇ ਦੇਸ਼ ਦੇ ਪੈਸੇ ਨੂੰ ਦੁਰਉਪਯੋਗ ਕਰਨ ਦੇ ਮਾਮਲੇ ਨੂੰ ਦੇਖਦੀ ਹੈ, ਉਹਨਾਂ ਕੋਲੇ ਮਾਮਲੇ ਪਹੁੰਚ ਗਏ। ਗੱਲ ਕੀ ਕਰੀਏ, ਇੱਕ ਸੌ ਚਾਲੀ ਦੇਸ਼ਾਂ ਦੇ ਤਾਕਤਵਰ ਰਾਜਨੀਤੀ ਰਾਜਨੇਤਾਵਾਂ ਦੇ ਨਾਮ ਪਹਿਲੀ ਕਤਾਰ ਸ਼ਾਮਲ ਆਏ। ਫਿਰ ਜੇ ਆਪਾਂ ਗੱਲ ਕਰੀਏ ਉਹਨਾਂ ਨੇਤਾਵਾਂ ਦੇ ਵਿੱਚ ਭਾਰਤ ਦੇ ਵਿੱਚ ਆਈਏ ਤਾਂ ਭਾਰਤ ਦੇ ਵਿੱਚ ਪੰਜ ਸੌ ਤੋਂ ਜ਼ਿਆਦਾ ਲੋਕਾਂ ਦੇ ਨਾਮ ਸ਼ਾਮਲ ਨੇ, ਜਿਹਦੇ ਵਿੱਚ ਵੱਡੇ ਰਾਜਨੇਤਾ, ਬਿਜ਼ਨਸਮੈਨ, ਖਿਡਾਰੀ, ਤੇ ਫਿਲਮ ਇੰਡਸਟਰੀ ਨਾਲ ਜੁੜੇ ਹੋਏ ਵੱਡੀਆਂ ਸ਼ਖਸੀਅਤਾਂ। ਫਿਰ ਇਹ ਮਾਮਲਾ ਸੁਪਰੀਮ ਕੋਰਟ ਦੇ ਹੁਕਮਾਂ ਤੇ ਪਾਰਲੀਮੈਂਟਰੀ ਸੰਸਦ ਦੇ ਵਿੱਚ ਗਿਆ। ਉੱਥੋਂ ਫਿਰ ਹੁਕਮ ਜਾਰੀ ਹੋਇਆ ਕਿ ਜਾਂਚ ਸ਼ੁਰੂ ਕੀਤੀ ਜਾਵੇ। ਜਾਂਚ ਸ਼ੁਰੂ ਕਰਨ ਤੋਂ ਬਾਅਦ ਜਿਹੜੇ ਦੋਸ਼ੀ ਪਾਏ ਜਾਂਦੇ ਨੇ, ਉਹਨਾਂ ਤੇ ਅਗਲੀ ਕਾਰਵਾਈ ਬਣਦੀ ਕੀਤੀ ਜਾਵੇ। ਇਹਦੇ ਵਿੱਚ ਜੇ ਆਪਾਂ ਜ਼ਿਕਰ ਕਰੀਏ ਨੇਤਾਵਾਂ ਤੋਂ ਇਲਾਵਾ ਫਿਲਮ ਇੰਡਸਟਰੀ ਚੋਂ ਅਮਿਤਾਭ ਬੱਚਨ, ਅਭਿਸ਼ੇਕ ਬੱਚਨ, ਐਸ਼ਵਰਿਆ ਰਾਏ, ਜੇ ਬਿਜ਼ਨਸ ਚੋਂ ਕਰੀਏ ਤਾਂ ਕੇਪੀ ਸਿੰਘ ਡੀਐਲਐਫ ਦੇ ਜਿਹੜੇ ਮਾਲਕ ਨੇ, ਤੇ ਹੋਰ ਬਹੁਤ ਵੱਡੇ ਅਦਾਰਿਆਂ ਦੇ ਨਾਮ ਤੇ ਉਹਨਾਂ ਦੇ ਮੁਖੀਆਂ ਦੇ ਨਾਮ ਸ਼ਾਮਲ ਨੇ। ਐਸ਼ਵਰਿਆ ਰਾਏ ਤੋਂ ਈਡੀ ਡਾਇਰੈਕਟੋਰੇਟ ਐਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਚੁੱਕੀ ਹੈ। ਐਸ਼ਵਰਿਆ ਰਾਏ ਪੇਸ਼ ਵੀ ਹੋ ਚੁੱਕੀ ਹੈ। ਪਹਿਲਾਂ ਉਹਨਾਂ ਨੂੰ ਮੇਲਾਂ ਵੀ ਕੀਤੀਆਂ, ਪਰ ਉਹਦੇ ਵਿੱਚ ਉਹ ਮਿਲ ਨਹੀਂ ਆਏ ਤੇ ਫਿਰ ਉਹਨਾਂ ਦੀ ਪੁੱਛਗਿੱਛ ਤੋਂ ਬਾਅਦ ਮਾਮਲਾ ਅੱਗੇ ਚੱਲਦਾ ਹੈ। ਇਸੇ ਤਰ੍ਹਾਂ ਹੀ ਪੁੱਛਗਿੱਛ ਜਾਰੀ ਹੈ। ਅੱਗੇ ਕੀ ਹੁੰਦਾ ਉਹ ਭਵਿੱਖ ਦੇ ਵਿੱਚ ਹੈ, ਪਰ ਇਹ ਮਾਮਲਾ ਦੱਸਦਾ ਹੈ ਕਿ ਜਿਹੜੇ ਤੁਹਾਡੇ ਮੁਖੀ ਨੇ, ਜਿਹੜੇ ਤੁਹਾਡੀ ਦੇਸ਼ ਦੀ ਪ੍ਰਤੀਨਿਧਤਾ ਕਰਦੇ ਨੇ, ਜਿਹੜੇ ਤੁਹਾਡੀ ਪ੍ਰਤੀਨਿਧਤਾ ਕਰਦੇ ਨੇ, ਕਿਤੇ ਨਾ ਕਿਤੇ ਮਾਇਆ ਦੇ ਲੋਭ ਦੇ ਵਿੱਚ ਆ ਕੇ ਉਹ ਆਪਣੇ ਦੇਸ਼ ਨੂੰ ਵੀ ਧੋਖਾ ਦਿੰਦੇ ਨੇ ਤੇ ਖੁਦ ਨੂੰ ਤਾਂ ਧੋਖਾ ਦਿੰਦੇ ਨੇ। ਇਸ ਨੂੰ ਵਿਚਾਰਨ ਦੀ ਲੋੜ ਹੈ। ਇਹ ਮਾਮਲਾ ਸੀ ਪਨਾਮਾ ਪੇਪਰਸ ਲੀਕ, ਜੋ ਹਜੇ ਤੱਕ ਇਨਕੁਆਇਰੀਆਂ ਵਿੱਚ ਚੱਲ ਰਿਹਾ ਹੈ ਤੇ ਪੁੱਛਗਿੱਛ ਜਾਰੀ ਹੈ ਭਾਰਤ ਦੇ ਵਿੱਚ ਵੀ। ਦੂਸਰੇ ਦੇਸ਼ਾਂ ਦਾ ਕੀ ਮਾਮਲਾ ਹੈ, ਉਹ ਉਹ ਦੇਸ਼ ਜਾਣਨ, ਗੱਲ ਆਪਾਂ ਆਪਣੇ ਦੇਸ਼ ਦੀ ਕਰਦੇ ਹਾਂ। ਪੁੱਛਗਿੱਛ ਜਾਰੀ ਹੈ, ਅੱਗੇ ਰਿਜ਼ਲਟ ਕੀ ਹੁੰਦਾ ਉਹ ਦੇਖਣ ਵਾਲੀ ਗੱਲ ਹੈ ਤੇ ਸਮੇਂ ਦੇ ਭਵਿੱਖ ਦੇ ਵਿੱਚ ਹੈ। ਅਸੀਂ ਕੋਈ ਅਜਿਹੀ ਨਹੀਂ ਨਵੀਂ ਚਰਚਾ ਲੈ ਕੇ ਫਿਰ ਮਿਲਦੇ ਹਾਂ, ਜਾਂ ਕੋਈ ਅਪਰਾਧ ਗਾਥਾ ਜਾਂ ਕੋਈ ਸ਼ਖਸੀਅਤ। ਲਗਾਤਾਰ ਵੇਖਦੇ ਰਹੋ ਸਕਰੋਲ ਪੰਜਾਬ।